ਕੋਈ ਕੂੜਾ ਟੁੱਟੇ ਪਾਰ, ਮੁਕਲ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਬਿਰਤ ਪੁੱਤ ਵੇ ਸੱਚਾ ਪਾਤਸ਼ਾਹ, ਹੇ ਬਾਬਾ ਨਾਨਕਾ, ਚੜ੍ਹਦੀ ਕਲਾ 'ਚ ਮੇਰੇ ਬੱਚੇ ਨੂੰ ਰੱਖੀਂ, ਚੜ੍ਹਦੀ ਕਲਾ 'ਚ ਸ਼ੁਭਮਨ ਗਿੱਲ ਨੂੰ ਚੜ੍ਹਦੀ ਕਲਾ 'ਚ ਰੱਖੀਂ ਮਹਾਰਾਜ।
ਸੁਪਰ ਸੰਡੇ ਦੀਆਂ ਤਸਵੀਰਾਂ ਲੈ ਕੇ ਇੱਕ ਵਾਰ ਫੇਰ ਤੁਹਾਡੇ ਸਨਮੁਖ ਹੋਏ ਹਾਂ। ਦੱਸ ਦਈਏ ਕਿ ਅੱਜ ਚੈਂਪੀਅਨਸ ਟਰਾਫੀ ਦਾ ਫਾਈਨਲ ਮੈਚ ਹੈ ਤੇ ਅਸੀਂ ਇਸ ਟਾਈਮ ਮੌਜੂਦ ਹਾਂ ਸਾਡੇ ਜਲਾਲਾਬਾਦ ਦੇ, ਸਾਡੇ ਪੰਜਾਬ ਦੇ ਸੁਪਰਸਟਾਰ, ਇੰਡੀਅਨ ਕ੍ਰਿਕਟ ਟੀਮ ਦੇ ਸਟਾਰ ਬੱਲੇਬਾਜ਼ ਸ਼ੁਭਮਨ ਗਿੱਲ ਦੇ ਜੱਦੀ ਪਿੰਡ ਦੇ ਵਿੱਚ ਮੌਜੂਦ ਹਾਂ। ਔਰ ਅੱਜ ਜਿਹੜਾ ਹੈਗਾ ਜਿੱਥੇ ਮੈਚ ਚੱਲ ਰਿਹਾ ਹੈ, ਅਰਦਾਸਾਂ ਦਾ ਦੌਰ ਚੱਲ ਰਿਹਾ ਹੈ, ਜਿੱਥੇ ਦਾਦਾ ਦਾਦੀ ਹਰ ਵਾਰ ਦੀ ਤਰ੍ਹਾਂ ਅੱਜ ਵੀ ਟੀਵੀ ਸਕਰੀਨ ਦੇ ਸਾਹਮਣੇ ਬੈਠੇ ਆਪਣੇ ਪੋਤੇ ਨੂੰ ਦੇਖ ਰਹੇ ਹੈ। ਉਸੇ ਤਰ੍ਹਾਂ ਹੀ ਕੁਝ ਹੋਰ ਚੀਜ਼ਾਂ ਵੀ ਤੁਹਾਨੂੰ ਅੱਜ ਦਿਖਾਵਾਂਗੇ। ਜੀਵਨ ਕਿਸ ਤਰ੍ਹਾਂ ਦਾ ਹੈ, ਦਾਦਾ ਦਾਦੀ ਜਦ ਮੈਚ ਨਹੀਂ ਹੁੰਦਾ ਤਾਂ ਉਦੋਂ ਕੀ ਕਰਦੇ ਹੈ। ਇਹ ਸ਼ੁਭਮਨ ਗਿੱਲ ਦੇ ਦਾਦਾ ਜੀ ਦੀ ਐਕਟਿਵਾ ਹੈ, ਸਕੂਟਰੀ ਹੈ। ਇਹ ਐਕਟਿਵਾ ਤੇ ਖੇਤ ਜਾਂਦੇ ਹੈ। ਇਸੇ ਐਕਟਿਵਾ ਦੇ ਨਾਲ ਜਿਹੜਾ ਕੀ ਹੈ ਰੋਜ਼ਾਨਾ ਆਪਣੇ ਖੇਤ ਜਾਂਦੇ। ਔਰ ਇਹ ਵੀ ਦੱਸ ਦਈਏ ਕਿ ਜ਼ਮੀਨ ਨਾਲ ਜੁੜੇ ਹੋਏ ਆ। ਅੱਜ ਵੀ ਪਰਿਵਾਰ ਜੱਦੀ ਘਰ ਦੇ ਵਿੱਚ ਹੀ ਰਹਿੰਦਾ। ਜੱਦੀ ਘਰ ਦੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਆ ਔਰ ਸਿੰਪਲ ਔਰ ਸਾਦਾ ਜੀਵਨ ਜੀਂਦੇ ਆ। ਬੇਸ਼ੱਕ ਦੀ ਕ੍ਰਿਕਟ ਦੀ ਦੁਨੀਆ ਜਿਹੜੀ ਆ ਉਹ ਅਸੀਂ ਕਹਿ ਲੈਂਦੇ ਹਾਂ ਕਿ ਤੜਕ ਫੜਕ ਵਾਲੀ ਦੁਨੀਆ ਹੁੰਦੀ ਹੈ, ਲੇਕਿਨ ਇਹ ਪਰਿਵਾਰ ਦੇ ਵਿੱਚ ਅੱਜ ਵੀ ਸਿੰਪਲਸਿਟੀ ਜਿਹੜੀ ਆ ਉਹ ਦੇਖਣ ਨੂੰ ਮਿਲਦੀ ਹੈ। ਦੂਸਰੇ ਪਾਸੇ ਦੇਖੋ ਕਿੱਦਾਂ ਕਿੱਡੇ ਸੋਹਣੇ ਸੋਹਣੇ ਜਿਹੜੇ ਬਗੀਚੀ। ਤੁਹਾਨੂੰ ਦਿਖਾਉਣ ਜਾ ਰਹੇ ਹਾਂ ਸ਼ੁਭਮਨ ਦੀਆਂ ਬਚਪਨ ਦੀਆਂ ਤਸਵੀਰਾਂ, ਸ਼ਾਇਦ ਜਿਹੜੀਆਂ ਕਿਸੇ ਨੇ ਦੇਖੀਆਂ ਹੋਣੀਆਂ। ਇਹ ਕ੍ਰਿਕਟ ਟਾਈਮ ਦੀਆਂ, ਇਸ ਦੇ ਵਿੱਚ ਹੀ ਬਚਪਨ ਦੀਆਂ ਤਸਵੀਰਾਂ ਵੀ ਹੈਗੀਆਂ। ਔਰ ਜਦ ਪਹਿਲੀ ਵਾਰ ਵਿਰਾਟ ਕੋਹਲੀ ਦੇ ਨਾਲ ਸ਼ੁਭਮਨ ਗਿੱਲ ਦੀ ਮੁਲਾਕਾਤ ਹੁੰਦੀ ਹੈ, ਉਹ ਤਸਵੀਰ ਜਿਹੜੀ ਹੈਗੀ ਹੈ ਉਹ ਵੀ ਸੰਭਾਲ ਕੇ ਰੱਖੀ ਹੋਈ ਹੈ। ਹੁਣ ਤੁਹਾਨੂੰ ਤਸਵੀਰਾਂ ਜਿਹੜੀਆਂ, ਅੱਗੇ ਚੱਲਦੇ ਹਾਂ, ਸਕੂਲ ਟਾਈਮ ਦੀਆਂ, ਸ਼ੁਭਮਨ ਗਿੱਲ ਦੇ ਸਕੂਲ ਟਾਈਮ ਦੀਆਂ ਤਸਵੀਰਾਂ ਜਿਹੜੀਆਂ ਹੈਗੀਆਂ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਬਚਪਨ ਦੀਆਂ ਤਸਵੀਰਾਂ, ਸ਼ੁਭਮਨ ਗਿੱਲ ਹੈ, ਉਹਨਾਂ ਦੇ ਸਿਸਟਰ ਹੈ ਨਾਲ। ਇਹ ਤਸਵੀਰਾਂ ਜਿਹੜੀਆਂ ਸ਼ਾਇਦ ਹੀ ਇਸ ਤੋਂ ਪਹਿਲਾਂ ਤੁਸੀਂ ਕਦੇ ਦੇਖੀਆਂ ਹੋਣਗੀਆਂ। ਤਾਂ ਇਸੇ ਤਰ੍ਹਾਂ ਹੀ ਜਦੋਂ KKR Shahrukh Khan ਦੀਆਂ ਤਸਵੀਰਾਂ, ਇੱਥੇ KKR trophy ਜਦੋਂ ਜਿੱਤਿਆ ਸੀ ਉਹ, ਔਰ ਇਹ ਸਕੂਲ ਦੀਆਂ ਤਸਵੀਰਾਂ ਹੈਗੀਆਂ ਜਿਹੜੀਆਂ ਕਿ ਤੁਸੀਂ ਟੀਵੀ ਸਕਰੀਨ ਤੇ ਆਪਣੀ ਤੇ ਦੇਖ ਰਹੇ ਹੋ। ਤਾਂ ਇਸ ਤੋਂ ਇਲਾਵਾ ਜੋ ਟਰੋਫੀਆਂ ਇੱਥੇ ਲੋਕਲ ਲੈਵਲ ਤੇ ਉਹ ਵੀ ਦਿਖਾਈ ਦੇ ਰਹੀਆਂ। ਤਾਂ ਇਹ ਸ਼ੁਭਮਨ ਗਿੱਲ ਦੇ ਦਾਦਾ ਦਾਦੀ ਦਾ ਜਿਹੜਾ ਕੀ ਹੈ ਬੈੱਡਰੂਮ ਹੈ, ਜਿਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ।
ਨਾ ਨਾ, ਜ਼ਿਆਦੇ ਜੀ, ਜ਼ਿਆਦੇ। ਇਹਦਾ ਜਿਹੜਾ ਭਤੀਜਾ ਸੀ ਨਾ, 100 ਸਾਲ ਦਾ ਉਹ ਹੋ ਕੇ ਮਰਿਆ ਸੀ। ਉਹ ਆਂਹਦਾ ਸੀ, ਮੈਥੋਂ ਭੂਆ 14 ਸਾਲ ਵੱਡੀ ਆ।
ਯਾਨੀ ਕਿ 114 ਸਾਲ।
ਹਾਂਜੀ, ਹਾਂਜੀ, ਉਦੋਂ ਸਾਨੂੰ ਪਤਾ ਲੱਗਾ।
ਇਹ ਸ਼ੁਭਮਨ ਦੇ ਫਿਰ ਪੜਦਾਦੀ ਲੱਗੇ?
ਹਾਂਜੀ, ਹਾਂਜੀ।
ਤੁਹਾਡੇ ਮਾਤਾ ਜੀ?
ਗੇਮਾਂ ਪਾਈਆਂ ਮਾਤਾ ਨੇ ਮੂਹਰੇ ਤੇ ਬਹਿ ਕੇ। ਅੱਛਾ। ਕੁਰਸੀ ਤੇ ਬਹਿ ਕੇ, ਜਦੋਂ ਅਸੀਂ ਨਹੀਂ ਹੁੰਦੇ ਸੀ। ਹਾਂ। ਤੇ ਇਹਦੇ ਮੂਹਰੇ ਡੱਬਾ ਰੱਖ ਦੇਣਾ ਤੇ ਇਹਨੇ ਗੇਮਾਂ ਸਿੱਟੀ ਜਾਣੀਆਂ। ਜਿਵੇਂ ਬਚਪਨ 'ਚ ਸ਼ੌਂਕ ਹੁੰਦਾ ਜਵਾਕਾਂ ਨੂੰ ਵੀ ਮਾਂ, ਦਾਦੀ ਤੂੰ ਮੈਨੂੰ ਪਾਈ ਚੱਲ। ਅੱਛਾ। ਇਹ ਦਾਦੀ ਦਾ ਫਿਰ ਆਪਦੇ ਕੰਮਾਂ ਨਾਲ ਘੋਲ ਕਰਦੀ ਸੀ। ਜ਼ਿਮੀਂਦਾਰਾ ਕੋਈ ਪੁੱਤ ਗੇਮ ਹੀ ਇਹੋ ਜਿਹੀ ਹੁੰਦੀ, ਪੰਜ ਸੱਤ ਬੰਦੇ ਬਾਹਰ ਕੰਮ ਕਰਦੇ ਆ, ਉਹਨਾਂ ਨੂੰ ਰੋਟੀਆਂ, ਚਾਹ ਪਾਣੀ।
ਜ਼ਿਮੀਂਦਾਰਾ ਬੜਾ ਅੱਛਾ ਬਾਪੂ ਜੀ, ਜ਼ਮੀਨ ਜਿਹੜੀ ਹੈ ਉਹ ਤੁਸੀਂ ਠੇਕੇ ਤੇ ਦਿੱਤੀ ਹੋਈ ਹੈ ਜ਼ਮੀਨ ਕਿ ਅੱਜ ਵੀ ਆਪ ਵਾਹੀ ਕਰਦੇ ਹੋ?
ਇਹ ਪੁੱਤ ਇੱਥੋਂ ਵਾਲੀ ਦਾ ਤਾਂ ਮੈਂ ਥੋੜ੍ਹਾ ਬਹੁਤਾ ਕੁਛ ਕਰਦਾ ਤੇ ਬਾਕੀ ਜਿਹੜੀ ਦੋ ਪਿੰਡਾਂ 'ਚ ਆ, ਉਹ ਅਸੀਂ ਦੇ ਦਿੰਦੇ ਆ।
ਉਹ ਠੇਕੇ ਦੇ ਦਿੰਦੇ?
ਹਾਂ, ਠੇਕੇ ਦੇ ਦਿੰਦੇ ਆ। ਲਖਵਿੰਦਰ ਤਾਂ ਰੋਕਦਾ ਵੀ ਤੁਸੀਂ ਬਾਹਰ ਨਾ ਜਾਓ ਹੁਣ, ਕਿਉਂਕਿ ਇੰਨੀ ਉਮਰ ਦੇ ਵਿੱਚ ਪਤਾ ਨਹੀਂ ਕੋਈ ਗੋਡਾ, ਕੋਈ ਚੂਕਣਾ ਚਾਕਣਾ ਬੰਦੇ ਦਾ ਐਵੇਂ ਹਿੱਲ ਜਾਂਦਾ। ਮੈਂ ਤਾਂ ਫਿਰ ਬਾਹਰ ਸ਼ੋਭਨਾ ਮੈਚਾਂ 'ਚ ਤੁਰਿਆ ਫਿਰਦਾ, ਔਖਾ ਹੋ ਜਾਂਦਾ ਬੰਦੇ ਨੂੰ।
ਨਹੀਂ, ਉਹ ਤਾਂ ਫਿਰ ਕਿੰਨੀ ਉਮਰ ਹੋ ਗਈ ਬਾਪੂ ਜੀ ਤੁਹਾਡੀ?
ਹਾਂ। ਮੇਰੀ ਪੁੱਤ 88 ਸਾਲ ਦੀ ਉਮਰ ਹੈ।
88 ਸਾਲ।
ਹਾਂਜੀ।
ਤੇ ਖੇਤ ਅੱਜ ਵੀ ਆਪ ਹੀ ਜਾਂਦੇ ਹੋ, ਗੇੜਾ ਆਪ ਮਾਰਦੇ ਹੋ, ਸੰਭਾਲਦੇ ਹੋ?
ਪੁੱਤ, ਮੈਂ ਤਾਂ ਹੁਣ ਇੱਕ ਨਹੀਂ ਚੈਂਪੀਅਨ ਬਣਨਾ, ਮੈਂ ਤਾਂ ਆਪਦੇ ਹਾਣੀਆਂ ਹੂਣੀਆਂ ਚੋਂ ਬਾਹਰ ਜਿੰਨੇ ਕੋਈ ਚੰਗੇ ਚੱਲਦੇ ਆ ਨਾ ਟੂਰਨਾਮੈਂਟ, ਹਾਂ। ਤੇ ਮੇਰਾ ਦਿਲ ਮੰਨਦਾ ਵੀ ਮੈਂ ਨਹੀਂ ਉਹਨਾਂ ਨੂੰ ਜਿਹੜੀ ਕੋਈ ਜੰਪ ਲੈਣਾ ਹੋਵੇ, ਹਾਂ। ਲੌਂਗ ਜੰਪ ਛਾਲ ਲਾਉਣੀ ਹੋਵੇ, ਹਾਂ। ਜਾਂ ਕੋਈ ਹੋਰ ਜਿਹੜੀ ਹੈਗੀ ਆ ਗੇਮ ਦੇ ਵਿੱਚ ਕੋਈ ਕੌਡੀ ਖੇਡਣੀ ਹੋਵੇ ਤੇ ਕੋਈ ਘੋਲ ਵਗੈਰਾ ਕਰਨਾ ਹੋਵੇ ਤਾਂ ਮੈਂ ਜਿਹੜੀ ਹੈਗੀ ਆ ਨਾ, ਵੀ ਨਹੀਂ ਛੱਡਦਾ। ਕੋਈ ਮੇਰਾ ਗੋਡਾ ਮੋਢਾ ਸਭ ਫਿੱਟ ਹੈ। ਮੈਂ 7-8 ਕਿਲੋਮੀਟਰ ਪੁੱਤ ਮੈਂ ਵਾਟ ਕਰ ਸਕਦਾ। ਤਕਰੀਬਨ ਮੈਂ 4 ਕਿਲੋਮੀਟਰ ਤਾਂ ਹੁਣ ਜਾ ਕੇ ਆਉਣਾ ਹੀ ਆ।
ਅੱਛਾ, ਰੋਜ਼ਾਨਾ 4?
ਹਾਂ, ਰੋਜ਼ਾਨਾ ਜਾਣਾ ਹੀ ਆ। ਆ ਕੇ 2 ਘੰਟੇ ਆਪਦੇ ਬੂਟਿਆਂ ਨੂੰ, ਸਾਰੇ ਹੀ ਫਲ ਫੁੱਲ ਲਾਏ ਆ, ਜਾਮਨ ਆ, ਅਮਰੂਦ ਆ, ਚੀਕੂ ਆ, ਫੇਰ ਆ ਜਿਹੜੇ ਹੈਗੇ ਆ ਹੋਰ ਅੰਗੂਰਾਂ ਦੀ ਵੱਲ ਆ, ਅੰਬ ਆ, ਜਿਹੜੇ ਮੇਰੇ ਘਰੇ ਲਾਏ ਆ, ਕੋਈ ਹੋਰ ਮੇਰੀਆਂ ਖਾਣ ਪੀਣ ਵਾਲੀਆਂ ਸਬਜ਼ੀਆਂ ਨਿੱਕੀਆਂ ਮੋਟੀਆਂ ਜਿਹੀਆਂ, ਘਰ ਦਾ ਧਨੀਆ ਹੋਵੇ ਤੇ ਹਾਂ, ਇਹ ਫਿਰ ਉਹਨਾਂ ਨੂੰ ਜਿਹੜੀ ਆ ਪਾਣੀ ਪੂਣੀ ਪਾ ਦਈਦਾ, ਗੋਡੀ ਕਰ ਦਈਦੀ ਆ, ਸ਼ੌਂਕ ਆ ਸਾਡਾ।
ਇਹ ਆਪ ਸਾਂਭਦੇ? ਸ਼ੌਂਕ ਹੈ।
ਹਾਂਜੀ।
ਪੁੱਤ ਜਿਹੜਾ ਮੈਦਾਨ ਵਿੱਚ ਛਿੱਕੇ ਚੌਕੇ ਮਾਰਦਾ, ਤੁਸੀਂ ਖੇਤਾਂ 'ਚ।
ਇਹ ਪੁੱਤ ਐਂ ਆ, ਨਸਲਾਂ ਚੋਂ ਨਸਲਾਂ ਹੀ ਪੈਦਾ ਹੁੰਦੀਆਂ। ਹਾਂ। ਸਾਡਾ ਦਾਦਾ ਬਹੁਤ ਤਗੜਾ ਸੀ। ਹਾਂ। ਤੇ ਉੱਥੇ ਚੂੜ ਚੱਕ ਪਿੰਡ ਸਾਡਾ ਇਹ ਹੈਗਾ ਜਗਰਾਵਾਂ ਦੇ ਨੇੜੇ।
ਜਗਰਾਵਾਂ ਦੇ ਨੇੜੇ।
ਹਾਂਜੀ।
ਅੱਛਾ।
ਜਗਰਾਵਾਂ ਉਸ ਸਮੇਂ ਦੀਆਂ ਬੜੀਆਂ ਜਿਹੜੀਆਂ ਨਾ ਰੌਣਕਾਂ ਸੀ।
ਤੇ ਬਹੁਤ ਚੰਗੀ ਜਿਹੜੀ ਹੈਗੀ ਆ ਉਸ ਸਮੇਂ ਦੇ ਵਿੱਚ। ਉਦੋਂ ਪਤਾ ਬੋਲੀਆਂ ਕਿਵੇਂ ਪਾਉਂਦੇ ਹੁੰਦੇ ਸੀ? ਜਗਰਾਵਾਂ ਠੰਡੀਆਂ ਛਾਵਾਂ, ਲੁਧਿਆਣੇ ਲੋ ਵਗਦੀ, ਮੋਗੇ ਪੈਰ ਨਾ ਪਾਵਾਂ। ਇਹ ਕੁੜੀਆਂ ਬੋਲੀਆਂ ਪਾਉਂਦੀਆਂ ਹੁੰਦੀਆਂ ਸੀ ਉਸ ਸਮੇਂ ਵੀ ਜਗਰਾਵਾਂ ਇੰਨਾ ਇੱਕ ਵਧੀਆ ਇਲਾਕਾ ਸੀਗਾ ਤੇ ਉੱਥੇ ਰੋਸ਼ਨੀ ਲੱਗਦੀ ਬਹੁਤ ਤਗੜੀ। ਤੇ ਸਾਡੇ ਦਾਦੇ ਨੇ ਉੱਥੇ ਜਿਹੜੀ ਹੈਗੀ ਆ ਆਪਣੀ ਕਈ ਜਿਹੜੀ ਮੁੰਡੇ ਵੇਟ ਚੁੱਕਣਾ, ਬੋਰੀ ਚੁੱਕਣੀ, ਮੁਦਕਰ ਚੱਕਣਾ, ਉਹਦੇ ਵਿੱਚ ਕਈ ਤੇ ਕਈ ਸਾਲ ਉਹ ਆਪਦਾ ਉੱਥੋਂ ਅੱਵਲ ਨੰਬਰ ਤੇ ਆਉਂਦੇ ਰਹੇ। ਹਾਂਜੀ।
ਅੱਛਾ, ਅੱਜ ਦਾ ਮੈਚ ਚੱਲ ਰਿਹਾ ਹੈ, ਫੀਲਡਿੰਗ ਜਿਹੜੀ ਹੈ ਉਹ ਭਾਰਤ ਦੀ ਆਈ ਹੈ, ਬੋਲਿੰਗ ਜਿਹੜੀ ਹੈ ਉਹ ਪਹਿਲਾਂ ਭਾਰਤ ਕਰ ਰਿਹਾ, ਬੈਟਿੰਗ ਜਿਹੜੀ ਹੈ ਨਿਊਜ਼ੀਲੈਂਡ ਵੱਲੋਂ ਕੀਤੀ ਜਾ ਰਹੀ ਹੈ। ਇਸ ਨੂੰ ਲੈ ਕੇ ਕੀ ਕਹਿਣਾ ਤੁਹਾਡਾ?
ਇਹ ਪੁੱਤ ਆਪਾਂ ਨੂੰ ਬੈਨੀਫਿਟ ਆ। ਤਕਰੀਬਨ ਜਿੰਨੇ ਆਪਾਂ ਟੌਸ ਹਾਰੇ ਆ ਤੇ ਮੈਚ ਆਪਾਂ ਜਿੱਤੇ ਆ। ਇਹਦੇ ਵਿੱਚ ਆਪਾਂ ਨੂੰ ਜਿਹੜੀ ਹੈਗੀ ਹੈ ਨਾ ਕੁਦਰਤੀ ਆਪਣੀ ਜਿਹੜੀ ਹੈਗੀ ਹੈ ਨਾ,
ਇੱਕ ਹੋਰ, ਹਾਂ,
ਉਹ ਆਪਾਂ ਨੂੰ ਜ਼ਰੂਰ ਮਿਲ ਜਾਂਦਾ ਹੈਗਾ, ਬੈਨੀਫਿਟ ਮਿਲ ਜਾਂਦਾ। ਅੱਜ ਵੀ ਮਿਲੂਗਾ, ਤੁਸੀਂ ਵੇਖੀ ਚੱਲੋ।
ਤਾਂ 3 93 ਤੇ 3 ਆਊਟ ਹੋ ਗਏ ਆ, ਤਾਂ ਲੱਗਦਾ ਸ਼ਾਇਦ 93 ਤੇ 4 ਆਊਟ ਹੋ ਗਏ ਆ। ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾਣੇ ਆ ਸਕਰੀਨ ਤੇ ਆ, ਜਿਹੜਾ ਹੈਗਾ ਉਹ ਚੈੱਕ ਕੀਤਾ ਜਾ ਰਿਹਾ ਅੰਪਾਇਰਸ ਦੇ ਤਰਫੋਂ। ਤਾਂ ਦੂਜੇ ਪਾਸੇ ਤੁਸੀਂ ਦੇਖੋ ਕਿ ਧੜਕਣਾਂ ਜਿਹੜੀਆਂ ਹੈਗੀਆਂ ਉਹ ਦਾਦਾ ਦਾਦੀ ਦੀ ਵਧੀਆਂ ਹੋਈਆਂ। ਤਾਂ ਆਊਟ ਜਿਹੜਾ ਹੈਗਾ ਉਹ ਕਰਾਰ ਦਿੱਤਾ ਜਾਂਦਾ ਹੈ ਜਾਂ ਨਹੀਂ, ਸ਼ਾਇਦ ਉਹ ਜਿਹੜਾ ਕੀ ਇਹ ਦੇਖਦੇ ਹੋਏ ਦਿਖਾਈ ਦੇ ਰਿਹਾ। ਤਾਂ ਦੱਸ ਦਈਏ ਕਿ ਕ੍ਰਿਕਟ ਇੰਡੀਆ ਦੇ ਵਿੱਚ ਕ੍ਰਿਕਟ ਜਿਹੜਾ ਹੈ ਉਹ ਸਭ ਤੋਂ ਜ਼ਿਆਦਾ ਦੇਖੇ ਜਾਣ ਵਾਲੀ ਗੇਮ ਹੈ ਔਰ ਜਲਾਲਾਬਾਦ ਇਲਾਕੇ ਦੇ ਲਈ, ਪੰਜਾਬ ਦੇ ਲਈ ਬੜੀ ਮਾਣ ਵਾਲੀ ਗੱਲ ਹੈ ਕਿ ਸ਼ੁਭਮਨ ਗਿੱਲ ਭਾਰਤੀ ਕ੍ਰਿਕਟ ਟੀਮ ਦੇ ਸਟਾਰ ਬੱਲੇਬਾਜ਼ ਹੈਗੇ ਹੈ। ਮੈਚ ਚੱਲ ਰਿਹਾ ਔਰ ਦਾਦਾ ਦਾਦੀ ਲਗਾਤਾਰ ਅਰਦਾਸਾਂ ਕਰਦੇ ਹੋਏ ਤੁਹਾਨੂੰ ਟੀਵੀ ਸਕਰੀਨ ਤੇ ਸਾਹਮਣੇ ਬੈਠੇ ਦਿਖਾਈ ਦੇ ਰਹੇ ਨੇ, ਲਗਾਤਾਰ ਜਿਹੜਾ ਕੀ ਹੈ ਮੈਚ ਦੇਖ ਰਹੇ ਆ। ਤਾਂ ਭਾਰਤ ਅਤੇ ਨਿਊਜ਼ੀਲੈਂਡ ਦੇ ਵਿਚਾਲੇ ਅੱਜ ਚੈਂਪੀਅਨਸ ਟਰੋਫੀ ਦਾ ਫਾਈਨਲ ਹੈਗਾ ਔਰ ਫਾਈਨਲ ਜਿਹੜਾ ਅੱਜ ਸੁਪਰ ਸੰਡੇ ਦੇ ਵਿੱਚ ਬਦਲਿਆ ਹੋਇਆ ਹੈ। ਜ਼ਿਆਦਾਤਰ ਲੋਕ ਜਿਹੜੇ ਅੱਜ ਇਸ ਮੈਚ ਨੂੰ ਇੰਜੋਏ ਕਰ ਰਹੇ ਆ ਔਰ ਨਾਲ ਦੀ ਨਾਲ ਜਿਹੜੀਆਂ ਅਰਦਾਸਾਂ ਕੀਤੀਆਂ ਜਾ ਰਹੀਆਂ ਕਿ ਅੱਜ ਜਿਹੜੀ ਚੈਂਪੀਅਨਸ ਟਰੋਫੀ ਹੈ ਇਹ ਭਾਰਤ ਦੇ ਖਾਤੇ ਵਿੱਚ ਆਏ। ਔਰ ਭਾਰਤ ਦੀ ਟੀਮ ਦਾ ਜਿਸ ਤਰ੍ਹਾਂ ਦੇ ਨਾਲ ਪਰਫਾਰਮੈਂਸ ਚੱਲ ਰਿਹਾ, ਉਸ ਨੂੰ ਦੇਖਦੇ ਹੋਏ ਦਾਦਾ, ਸ਼ੁਭਮਨ ਗਿੱਲ ਦੇ ਦਾਦਾ ਦੀਦਾਰ ਸਿੰਘ ਵੀ ਕਹਿੰਦੇ ਆ ਕਿ ਅਸੀਂ ਜਦ ਵੀ ਫੀਲਡਿੰਗ ਕੀਤੀ ਹੈ ਤਾਂ ਮੈਚ ਜਿਹੜਾ ਹੈਗਾ ਚੇਸ ਜਿਹੜੀ ਹੈ ਉਹ ਭਾਰਤ ਨੇ ਬੜੇ ਵਧੀਆ ਢੰਗ ਦੇ ਨਾਲ ਕੀਤੀ ਹੈ।